ਬਾਈ ਜੀ, ਮੈਨੂੰ ਐਂ ਦੱਸੋ ਵੀ ਆਪਣੇ ਕੋਲੇ ਕੱਲੀਆਂ ਟੋਕੇ ਵਾਲੀਆਂ ਮਸ਼ੀਨਾਂ ਹੀ ਬਣਦੀਆਂ ਨੇ ਜਾਂ ਹੋਰ ਕੁਝ ਵੀ ਬਣਦਾ ਹੈ?
ਨਹੀਂ ਬਾਈ ਜੀ, ਕਾਫੀ ਚੀਜ਼ਾਂ ਬਣਦੀਆਂ ਆਪਣੀ ਫੈਕਟਰੀ 'ਚ।
ਠੀਕ ਹੈ।
ਇੱਕ ਤਾਂ ਜਿਹੜਾ ਨਵਾਂ ਪੈਟਰਨ ਚੱਲਿਆ ਮਸ਼ੀਨਾਂ, ਇਹ ਤਾਂ ਬਣਦੀਆਂ ਹੀ ਬਣਦੀਆਂ ਜੀ, ਮੇਨ ਤਾਂ ਇਹੀ ਕੰਮ ਆ ਜੀ।
ਬਿਲਕੁਲ, ਹਾਂ
ਇਸ ਤੋਂ ਬਿਨਾਂ ਜਿਵੇਂ ਕੋਈ ਕਹਿ ਦਿੰਦਾ ਜੀ ਪੁਰਾਣੀ ਮਸ਼ੀਨ ਲੈਣੀ ਹੈ ਗੇਅਰਾਂ ਵਾਲੀ, ਉਹ ਵੀ ਤਿਆਰ ਕਰਦੇ ਆ ਆਪਾਂ ਜੀ।
ਹਾਂ, ਠੀਕ ਹੈ,
ਜਨਰੇਟਰ ਸੈੱਟ ਜਿਹੜੇ ਘਰੇਲੂ ਆਪਣੇ ਸਿੰਗਲ ਫੇਸ ਵਾਲੇ ਹੁੰਦੇ ਆ ਜੀ, ਤਿੰਨ ਕਿਲੋ ਵਾਟ ਤੋਂ ਲੈ ਕੇ ਪੰਦਰਾਂ ਕਿਲੋ ਵਾਟ ਤੱਕ, ਓਰੀਜਨਲ ਕਾਪਰ ਦੇ ਉਹ ਤਿਆਰ ਕਰਦੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੂੜੀ ਅੱਜ ਕੱਲ੍ਹ ਡਸਟ ਬਹੁਤ ਹੁੰਦੀ ਹੈ ਤੂੜੀ 'ਚ, ਉਹ ਡਸਟ ਕਲੀਨਰ ਬਣਦੇ ਜੀ ਤੂੜੀ ਤੂੜੀ ਛਾਣਨ ਵਾਲੇ ਜਿਹੜੇ ਮਾਡਰਨ ਹੱਥ ਨਾਲ ਮੂਵ ਹੁੰਦੇ ਆ ਜੀ।
ਤੂੜੀ ਛਾਣਨ ਵਾਲਾ, ਹਾਂ ਬਿਲਕੁਲ ਬਿਲਕੁਲ,
ਠੀਕ ਹੈ ਜੀ। ਇਸ ਤੋਂ ਬਿਨਾਂ ਮਤਲਬ ਜਿਵੇਂ ਆ ਇੰਜਨ ਵਾਲੀਆਂ ਨਵੀਆਂ ਮਸ਼ੀਨਾਂ, ਜੇ ਮੰਨ ਲਓ ਕਿਸੇ ਨੇ ਮੋਟਰ ਨਹੀਂ ਲਾਉਣੀ ਸਰ, ਕੋਈ ਬਿਜਲੀ ਦੀ ਸਮੱਸਿਆ ਜਾਂ ਆਪਣਾ ਬਾਹਰ ਖੇਤਾਂ 'ਚ ਬੈਠੇ ਆ, ਤਾਂ ਇਹ ਪੀਟਰ ਇੰਜਨ ਨਾਲ ਆਪਰੇਟ ਹੁੰਦੀ ਹੈਗੀ ਇਹ।
ਹਾਂ ਆਹ ਜੀ, ਹਾਂ ਹਾਂ, ਠੀਕ ਹੈ। ਵੀ ਉਹ ਪੀਟੀਓ ਵਗੈਰਾ ਦਾ ਵੀ ਹੋ ਜਾਊਗਾ ਜੇ ਟਰੈਕਟਰ ਦੇ ਨਾਲ ਜੁਆਇੰਟ ਕਰ ਦੇਣੇ ਹੋਵੇ, ਉਹ ਵੀ ਹੋ ਜਾ।
ਹਾਂ ਹਾਂ, ਉਹ ਵੀ ਹੋ ਜਾਂਦਾ ਜੀ, ਉਹਦੀ ਲੋੜ ਹੀ ਨਹੀਂ ਪੈਂਦੀ ਕਿਉਂਕਿ ਆਹ ਸਭ ਤੋਂ ਬੈਸਟ ਵੇ ਆ। ਇਹ ਆਪਾਂ ਕਿਤੇ ਫਿਕਸ ਨਹੀਂ ਕਰਨੀ, ਸਮੇਤ ਇੰਜਨ ਜਿੱਥੇ ਮਰਜ਼ੀ ਆਪਾਂ ਇਹਨੂੰ ਲਾਈ ਫਿਰੋ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਵੀ ਕਿਤੇ ਮਰਜ਼ੀ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਆ ਜਾਓ ਭਰਾਵੋ, ਹੁਣ ਤੁਹਾਨੂੰ ਦਿਖਾਉਣੇ ਆ ਪੂਰੀ ਫੁੱਲ ਵੀਡੀਓ, ਬਾਈ ਨਾਲ ਕਰਦੇ ਆ ਖੁੱਲੀਆਂ ਗੱਲਾਂ ਬਾਤਾਂ, ਜਿੱਥੇ ਇਹ ਬਣਦੀਆਂ ਨੇ ਸਾਰਾ ਕੁਝ। ਆ ਜਾਓ ਬਾਈ, ਚੱਲੀਏ ਅੰਦਰ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ sukhishergill, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਤੇ ਭਰਾਵੋ, ਅੱਜ ਅਸੀਂ ਪਹੁੰਚੇ ਹਾਂ ਜੈਤੋ ਦੇ ਵਿੱਚ ਨਿਊ ਮਾਲਵਾ ਐਗਰੀਕਲਚਰ ਇਕਵਿਪਮੈਂਟਸ ਬਾਈ, ਤੇ ਫਾਟਕਾਂ ਦੇ ਕੋਲੇ ਆ, ਤੇ ਨੇੜੇ ਬਿਸ਼ਨੰਦੀ ਰੋਡ, ਫਾਟਕਾਂ ਦੇ ਕੋਲੇ ਜੈਤੋ ਦੇ ਵਿੱਚ ਬਾਈ। ਤੇ ਵੀਰਾਂ ਕੋਲੇ ਭਰਾਵੋ ਤੁਸੀਂ ਦੇਖੋ ਬਾਈ, ਜਿਵੇਂ ਆਹ ਨੇ ਟੋਕਾ ਮਸ਼ੀਨਾਂ ਬਣਦੀਆਂ ਨੇ ਨਾ ਬਾਈ, ਘਰਾਂ ਦੇ ਵਿੱਚ ਬਾਹਲੀ ਦਿੱਕਤ ਆਉਂਦੀ ਸੀ ਵੀ ਟੋਕਾ ਮਸ਼ੀਨ ਬਾਹਲੀ ਵੱਡੀ ਹੁੰਦੀ, ਪਸ਼ੂ ਆਪਣੇ ਕੋਲੇ ਇੱਕ ਅੱਧਾ ਹੁੰਦਾ, ਜਾਂ ਵੀ ਖੜਾਉਣ ਦੀ ਦਿੱਕਤ ਆਉਂਦੀ, ਜਗ੍ਹਾ ਦੀ ਬਹੁਤ ਦਿੱਕਤ ਆਉਣ ਲੱਗੀ ਹੈ ਨਾ। ਤੇ ਬਾਈਆਂ ਕੋਲੇ ਅਲੱਗ-ਅਲੱਗ ਤੁਸੀਂ ਦੇਖੋ ਸਾਰੇ ਮਾਡਲ ਬਣੇ ਹੋਏ ਨੇਗੇ, ਤੇ ਆਹ ਮੋਟਰਾਂ ਵਗੈਰਾ ਬਾਈ ਅਲੱਗ-ਅਲੱਗ ਐਚ ਪੀ ਦੇ ਹਿਸਾਬ ਤੇ ਹੈਗੀਆਂ, ਤੇ ਜਿਵੇਂ ਇਹਨਾਂ ਕੋਲੇ ਤਿਆਰ ਹੁੰਦੀਆਂ ਨੇ। ਅੱਜ ਆਪਾਂ ਤੁਹਾਨੂੰ ਇਹਨਾਂ ਦੀ ਮੈਨੂਫੈਕਚਰਿੰਗ ਜ਼ੋਨ ਦਿਖਾਉਣੇ ਆ, ਜਿੱਥੇ ਜਿਹੜੀਆਂ ਇਹਨਾਂ ਦੀਆਂ ਮਸ਼ੀਨਾਂ ਬਣਦੀਆਂ ਨੇ। ਫੈਕਟਰੀ ਦੇਖੋ ਤੁਸੀਂ ਬਾਈ, ਬਾਈ ਹੋਰਾਂ ਦਾ ਪੂਰਾ ਵੱਡਾ ਕੰਮ ਹੈ, ਪੂਰੇ ਪੰਜਾਬ ਦੇ ਵਿੱਚ ਵੱਡੀ ਫੈਕਟਰੀ ਹੈ, ਤੇ ਪੂਰੇ ਇੰਡੀਆ ਦੇ ਵਿੱਚ ਜਿਹੜੇ ਇਹਨਾਂ ਦੇ ਆਰਡਰ ਜਾ ਰਹੇ ਨੇ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਸਰ।
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ,
ਤੇ ਪਹਿਲਾਂ ਤਾਂ ਬਾਈ ਵਧਾਈਆਂ ਤੁਹਾਨੂੰ ਤੁਹਾਡੇ ਕੰਮ ਦੀਆਂ ਵੀ ਗਰਦ ਠਾ ਰੱਖੀ ਆ ਨਿਊ ਮਾਲਵਾ ਵਾਲਿਆਂ ਨੇ। ਤੇ ਬਾਈ ਆਪਣੇ ਕੋਲੇ ਕਿੰਨੇ ਐਚ ਪੀ ਤੋਂ ਲੈ ਕੇ ਕਿੰਨੇ ਐਚ ਪੀ ਤੱਕ ਟੋਕਾ ਮਸ਼ੀਨ ਹੈ?
ਬਹੁਤ ਬਹੁਤ ਵੀਰ ਜੀ, ਇਹ ਦੋ ਐਚ ਪੀ ਤੋਂ ਸਟਾਰਟ ਹੋ ਜਾਂਦੀਆਂ ਮੋਸਟਲੀ ਤਾਂ।
ਠੀਕ ਹੈ,
ਇਹ ਡਿਪੈਂਡ ਕਰਦਾ ਅਲੱਗ-ਅਲੱਗ ਕੰਮ ਤੇ ਵੀ ਕਿੰਨਾ ਕੰਮ ਲੈਣਾ ਜ਼ਿਮੀਂਦਾਰ ਨੇ, ਕਿੰਨੇ ਕੁ ਪਸ਼ੂਆਂ ਦਾ ਕੰਮ ਆ। ਬਾਕੀ ਏਰੀਏ ਵਾਈਜ਼, ਜਿਵੇਂ ਹੁਣ ਮਾਝਾ ਏਰੀਆ ਜ਼ਿਆਦਾ ਪਰਾਲੀ ਯੂਜ਼ ਕਰਦੇ ਆ, ਉਹ ਪਰਾਲੀ ਇੱਕ ਅਜਿਹਾ ਚਾਰਾ ਵੀ ਸਭ ਤੋਂ ਕਰੜਾ ਚਾਰਾ ਉਹਨੂੰ ਮੰਨਦੇ ਆ, ਉਹਨੂੰ ਆਮ ਮਸ਼ੀਨ ਕੱਟਦੀ ਨਹੀਂ ਸਰ।
ਠੀਕ ਹੈ, ਠੀਕ ਹੈ। ਕਰੜਾ ਚਾਰਾ, ਸਹੀ ਗੱਲ ਹੈ, ਬਿਲਕੁਲ।
ਤਾਂ ਉਹ ਜਿਹੜੇ ਹਾਈਟੈਕ ਬਲੇਡ ਹੁੰਦੇ ਆ ਨਾ, ਉਹਨਾਂ ਵਾਸਤੇ ਇਹ ਸਪੈਸ਼ਲੀ ਬਣਦੀਆਂ ਜੀ।
ਅੱਛਾ, ਇਹ ਆਪਾਂ ਨੂੰ ਦਿਖਾਓ ਜੀ ਮਾੜਾ ਜਿਹਾ। ਤੇ ਨਾਲ ਹੀ ਭਰਾਵੋ ਆਪਾਂ ਗੱਲ ਇਹਦੀ ਮਜ਼ਬੂਤੀ ਦੀ ਕਰਾਂਗੇ।
ਹਾਂਜੀ ਆ ਜਾਓ।
ਮੈਨੂੰ ਬਹੁਤੇ ਵੀਰ ਇਹ ਕਹਿੰਦੇ ਆ ਵੀ ਬਾਈ ਯਾਰ ਇਹ ਮਸ਼ੀਨਾਂ ਦੇ ਵਿੱਚ ਨਾ ਵੀ ਕਿੰਨੀ ਕੁ ਮਜ਼ਬੂਤੀ ਆ, ਕੀ ਉਹ ਹੈਗਾ। ਹਾਂਜੀ,
ਹਾਂ ਸਰ, ਇਹ ਟੋਕੇ ਹੁੰਦੇ ਆ ਜਿਹੜੇ ਬਲੇਡ ਹਾਈਟੈਕ ਬਲੇਡ ਹੁੰਦੇ ਆ।
ਅੱਛਾ ਜੀ, ਲਵੋ ਕਰਕੇ ਦਿਖਾ ਦਿਓ ਜੀ ਮਾੜਾ ਟੋਕਾ। ਤੇ
ਮਤਲਬ ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਲੋਹੇ ਦੇ ਬਣੇ ਹੋਏ ਆ, ਇਹ ਛੇ ਧਾਤਾਂ ਤੋਂ ਮਿਕਸ ਹੋ ਕੇ ਬਣਦਾ ਜੀ ਬਲੇਡ, ਹਾਈਟੈਕ ਬਲੇਡ ਹੁੰਦਾਗਾ, ਜਿਹਨੂੰ ਆਪਾਂ ਰੇਤ ਨਹੀਂ ਲਾਉਣਾ ਕਦੇ ਜੀ, ਕੋਈ ਦੰਦੇ ਨਹੀਂ ਕਢਾਉਣੇ ਆਪਾਂ, ਨਾ ਨਾ ਕੁਛ ਨਹੀਂ, ਐਂ ਚੱਲਣਗੇ ਸਾਰੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਆ ਕੁਝ ਕਰਾਉਣ ਦੀ ਲੋੜ ਨਹੀਂ ਪੈਂਦੀ, ਮੰਨ ਲਓ ਪਰਾਲੀ ਕੁਤਰਨੀ ਬਾਹਲੀ ਜ਼ਿਆਦੇ।
ਇਹ ਪਰਾਲੀ, ਕਮਾਦ, ਠੀਕ ਆ, ਚਰੀਆਂ, ਬਾਜਰੇ, ਮੱਕੀਆਂ, ਕੁਛ ਵੀ ਆ ਚਾਰਾ ਜੀ।
ਹਾਂ, ਕਿਉਂ ਮੈਨੂੰ ਖੁਦ ਪਤਾ, ਮੇਰੇ ਖੇਤ ਭਰਾਵੋ, ਅਸੀਂ ਸਾਰੇ ਜਿਹੜੇ ਵੀਰ ਮੈਨੂੰ ਦੇਖਦੇ ਆ ਕਿ ਉਹਨਾਂ ਨੂੰ ਪਤਾ ਵੀ ਬਾਈ ਅਸੀਂ ਪਸ਼ੂ ਪਰਾਲੀ ਪਾਉਣੇ ਹੈਗੇ ਹਨਾ, ਆਪਦੇ ਖੇਤ ਦਾ ਰੱਖਿਆ ਪਿਆ, ਤੇ ਉਹਦੇ ਵਾਸਤੇ ਬਾਰੀ-ਬਾਰੀ ਟੋਕੇ ਲਵਾਉਣ ਦੀ ਬਾਹਲੀ ਦਿੱਕਤ ਆਉਂਦੀ ਹੈ, ਕੋਈ ਪ੍ਰੋਬਲਮ ਨਹੀਂ।
ਜੀ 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 ਨਾ ਮਤਲਬ ਹੀ ਨਹੀਂ ਜੀ। ਬਾਕੀ ਇਹ ਕੋਈ ਅੱਜ ਨਵਾਂ ਕੰਮ ਤਾਂ ਹੈ ਨਹੀਂ ਜੀ, ਅੱਠ ਸਾਲ ਤੋਂ ਉੱਪਰ ਆਪਾਂ ਨੂੰ ਹੋ ਗਿਆ ਇਹ।
ਠੀਕ ਹੈ,
ਤੇ ਉਹਦਾ ਕਾਰਨ ਇਹ ਹੈ ਜਿਹੜੀ ਆ ਪੱਤੀ ਲਾਈ ਆ ਆਪਾਂ ਸਪੈਸ਼ਲ, ਇਹ ਆਹ ਪੱਤੀ ਜੀ, ਇਹ ਹਾਰਡ ਟੈਂਪਰ ਪੱਤੀ ਹੁੰਦੀ ਹੈ, ਇਹਨੇ ਇਹਨਾਂ ਨੂੰ ਇਹਦੀ ਧਾਰ ਬਣਾ ਕੇ ਰੱਖਣੀ ਹੈ ਬਲੇਟਾਂ ਦੀ।
ਠੀਕ ਹੈ, ਅੱਛਾ, ਜਿਹੜੀ ਦਿਖਾਓ ਜੀ ਆ ਕੇ ਮਾੜਾ ਜੀ ਵਿੱਚ ਆਹ ਪੱਤੀ ਤੇ ਇਹਨੇ ਇਹਦੀ ਧਾਰ ਬਣਾ ਕੇ ਰੱਖਣੀ ਆ ਇਹਦੀ।
ਹਾਂ, ਇਹ ਐਂ ਟੱਚ ਕਰਕੇ ਲੰਘਣਾ ਜੀ ਇਹਨੇ, ਸਮਝ ਗਏ, ਬਸ ਆਟੋਮੈਟਿਕ ਹੀ ਹਾਂ ਰਿਪੇਅਰ ਹੋਈ ਜਾਂਦੇ ਆ ਜੀ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਨਾਲ ਦੀ ਨਾਲ ਟੋਕੇ ਲੱਗੀ ਜਾਂਦੇ ਆ ਆਪਦੇ ਆਪ। ਹਾਂ ਹਾਂ ਹਾਂ, ਵੀ ਆਪਦੇ ਆਪ ਹੀ ਸਿਸਟਮ ਆ, ਟੋਕੇ ਲੱਗੀ ਜਾਂਦੇ ਨੇ। ਜਿਹੜੀ ਆਹ ਪੱਤੀ ਲੱਗੀ ਵੀ ਆ ਭਰਾਵੋ ਇਹਦੇ ਵਿੱਚ।
ਹੂੰ ਹੂੰ
ਠੀਕ ਹੈ ਜੀ। ਤੇ ਹੋਰ ਬਾਈ ਜਿਹੜੇ ਬੈਰਿੰਗ ਵਗੈਰਾ ਨੇ, ਮੰਨ ਲਓ ਵੀ ਇਹਨਾਂ ਦਾ ਕੋਈ ਖਾਸੀਅਤ?
ਸਰ, ਬਹੁਤ ਹੀ ਵਧੀਆ ਕੁਆਲਿਟੀ ਦਾ ਮਟੀਰੀਅਲ ਸਾਰਾ ਯੂਜ਼ ਹੁੰਦਾ ਇਹਦੇ 'ਚ, ਕਿਉਂਕਿ ਮਾੜਾ ਮਾੜਾ ਮਟੀਰੀਅਲ ਚੱਲਦਾ ਹੀ ਨਹੀਂ ਜੀ।
ਠੀਕ ਹੈ,
ਇਹ ਮਸ਼ੀਨ ਹੀ ਇੰਨੀ ਕੁ ਹਾਈ ਟੈਕ ਆ ਗਈ, ਮਤਲਬ ਇਹ ਦੇਖਣ 'ਚ ਕੰਪੈਕਟ ਜਿਹਾ ਇਹ ਸਾਈਜ਼ ਹੈਗਾ ਗਾ ਵੀ ਦੋ ਫੁੱਟ ਥਾਂ 'ਚ ਖੜੀ ਆ, ਪਰ ਕੰਮ ਜਿਹੜੀਆਂ ਆਪਣੀਆਂ ਰਵਾਇਤੀ ਮਸ਼ੀਨਾਂ ਹੁੰਦੀਆਂ ਸੀ ਪੁਰਾਣੀਆਂ ਗੇਅਰ ਵਾਲੀਆਂ ਜਾਂ ਵੱਡੇ ਸਿੰਡੀਕੇਟ, ਉਹਨਾਂ ਨਾਲੋਂ ਜ਼ਿਆਦਾ ਕਰਦੀ ਹੈ ਜੀ।
ਠੀਕ ਹੈ। ਹਾਂ, ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਬਹੁਤ
ਪੰਦਰਾਂ ਪੰਦਰਾਂ ਕੁਆਂਟਲ ਦੀ ਕਪੈਸਿਟੀ ਹੈ ਜੀ ਘੰਟੇ ਦੀ ਚਾਰਾ ਕੱਢਣ ਦੀ ਇਹਨਾਂ ਦੀ।
ਅੱਛਾ, ਪੰਦਰਾਂ।
ਬਿਲਕੁਲ ਬਿਲਕੁਲ। ਆਹ ਸਭ ਤੋਂ ਛੋਟਾ ਮਾਡਲ ਆ ਜੀ ਆਪਣਾ ਇਹ, ਕਿਉਂਕਿ ਨਾ ਫੋਨ ਬਹੁਤ ਜਦੋਂ ਆਉਂਦੇ ਆ ਨਾ ਜੀ, ਮਤਲਬ ਜ਼ਿਮੀਂਦਾਰਾਂ ਦਾ ਇੱਕ ਹੀ ਸਵਾਲ ਹੁੰਦਾ ਵੀ ਸਾਨੂੰ ਕਿਹੜਾ ਮਾਡਲ ਠੀਕ ਰਹੂਗਾ।
ਹਾਂਜੀ ਹਾਂਜੀ,
ਉਹ ਮੈਂ ਹੁਣੇ ਦੱਸ ਦਿੰਦਾ ਜੀ।
ਹਾਂ
ਜਿਹੜੇ ਮਤਲਬ ਆਮ ਜ਼ਿਮੀਂਦਾਰ ਆਪਾਂ ਸ਼ੌਂਕੀਆ ਦੋ ਤਿੰਨ ਪਸ਼ੂ ਰੱਖਦੇ ਆ ਘਰ ਵਾਸਤੇ, ਘਰ ਦੇ ਦੁੱਧ ਵਾਸਤੇ, ਉਹਨਾਂ ਵਾਸਤੇ ਬਹੁਤ ਵਧੀਆ ਮਾਡਲ ਹੁੰਦਾ ਜੀ ਇਹ।
ਹਾਂਜੀ, ਦੋ ਤਿੰਨ ਪਸ਼ੂਆਂ ਵਾਸਤੇ।
ਹਾਂ, ਸੱਤ ਇੰਚ ਮੂੰਹ ਹੁੰਦਾ ਜੀ। ਆਹ ਤੁਸੀਂ ਦੇਖ ਸਕਦੇ ਹੋ ਵੀ ਚਾਰਾ ਥੋੜਾ ਘੱਟ ਲੈਣਾ ਹੁੰਦਾ ਇਹਨੇ,
ਠੀਕ ਹੈ, ਬਿਲਕੁਲ ਜੀ। ਇਧਰੋਂ ਦਿਖਾ ਦਿਓ ਜੀ, ਇਧਰਲੇ ਪਾਸਿਓਂ। ਠੀਕ ਹੈ, ਵੀ ਚਾਰਾ ਇਧਰਲੇ ਪਾਸਿਓਂ ਆਉਂਦਾ ਭਰਾਵੋ, ਵੀ ਥੋੜਾ ਆਪਾਂ ਰੁੱਗ ਸਹਿਜ ਮਤੇ ਨਾਲ ਲਾਉਣਾ, ਆਪਾਂ ਕਹੀਏ ਸਬਰ ਨਾਲ ਲਾਉਣਾ, ਸੰਜਮ ਨਾਲ।
ਘੱਟ ਲੈਂਦੀ ਹੈ ਬਿਲਕੁਲ। ਹਾਂ, ਥੋੜਾ ਸੰਜਮ ਨਾਲ ਚਲਾਉਣ ਵਾਲੀ ਗੱਲ ਹੁੰਦੀ ਹੈ।
ਹਾਂ ਜੀ, ਹਾਂ,
ਉਹ ਇਹ ਸੱਤ ਅੱਠ ਕੁਆਂਟਲ ਚਾਰਾ ਕੱਢਦੀ ਹੈ ਘੰਟੇ ਦਾ, ਬਸ ਆਏਂ ਆ ਵੀ ਰੁੱਗ ਬਾਹਲਾ ਜ਼ਿਆਦਾ ਨਹੀਂ ਲੈ ਸਕਦੀ ਇਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਆਪਣੇ ਦੋ ਐਚ ਪੀ ਦੀ ਸਭ ਤੋਂ ਛੋਟੀ ਆਪਾਂ ਕਹਿ ਦਈਏ।
ਦੋ, ਹਾਂ, ਇਹ ਸਭ ਤੋਂ ਛੋਟਾ ਮਾਡਲ ਹੁੰਦਾ ਜੀ।
ਠੀਕ ਹੈ, ਬਿਲਕੁਲ ਜੀ, ਬਿਲਕੁਲ।
ਜਿਹੜਾ ਰੂਟੀਨ 'ਚ ਜਾਂਦਾ ਜੀ ਉਹ ਆਹ ਮਾਡਲ ਆ।
ਠੀਕ ਹੈ ਜੀ,
ਨੱਬੇ ਪਰਸੈਂਟ ਸੇਲ ਇਸੇ ਮਾਡਲ ਦੀ ਹੁੰਦੀ ਹੈ।
ਠੀਕ ਹੈ,
ਪੰਜ ਪਸ਼ੂਆਂ ਤੋਂ ਲੈ ਕੇ ਵੀਹ ਪਸ਼ੂਆਂ ਤੱਕ, ਪੱਚੀ ਪਸ਼ੂਆਂ ਤੱਕ ਸਫੀਸ਼ੀਐਂਟ ਆ ਜੀ ਇਹ, ਜਿਵੇਂ ਮਰਜ਼ੀ ਯੂਜ਼ ਕਰੀ ਚੱਲੋ ਇਹਨੂੰ।
ਠੀਕ ਹੈ,
ਠੀਕ ਹੈ ਜੀ।
ਬਿਲਕੁਲ। ਵੀ ਇਹ ਤਾਂ ਆਪਾਂ ਕਹੀਏ ਵੀ ਫੋਰ ਬਾਈ ਫੋਰ ਵਾਲਾ ਕੰਮ ਆ ਗਿਆ, ਵੀ ਇਹਦਾ ਡਰਦੀ ਨਹੀਂ ਕਿੰਨਾ ਮਰਜੀ।
ਉਸ ਤੋਂ ਬਾ ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ ਜੀ, ਕੋਈ ਦਿੱਕਤ ਨਹੀਂ।
ਹਾਂ, ਬਿਲਕੁਲ ਜੀ।
ਆਏ ਉਸ ਤੋਂ ਬਾਅਦ ਫਿਰ ਡੈਰੀ ਵਾਲੇ ਮਾਡਲ ਸ਼ੁਰੂ ਹੋ ਜਾਂਦੇ, ਜਿਵੇਂ ਆਹ ਖੜਾ ਜੀ, ਇਹ ਆਪਣਾ ਡੈਰੀ ਵਾਲਾ ਮਾਡਲ ਆ, ਗਊਸ਼ਾਲਾ ਡੈਰੀ ਹੋ ਗਈ।
ਅੱਛਾ ਜੀ,
ਠੀਕ ਆ ਜੀ।
ਠੀਕ ਹੈ ਜੀ,
ਲਗਭਗ ਪੱਚੀ ਕੁਆਂਟਲ ਦੇ ਆਸ-ਪਾਸ ਘੰਟੇ ਦੀ ਕਪੈਸਿਟੀ ਹੁੰਦੀ ਹੈ ਜੀ ਇਹਦੀ ਚਾਰਾ ਕੱਢਣ ਦੀ।
ਠੀਕ ਹੈ,
ਠੀਕ ਹੈ ਜੀ। ਲਗਭਗ ਪੰਦਰਾਂ ਤੋਂ ਵੀਹ ਫੁੱਟ ਦੂਰ ਸੁੱਟਦਾ ਜੀ ਇਹ ਚਾਰਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਤੁਹਾਨੂੰ ਮੈਂ ਵੀਡੀਓ ਦੇ ਦੂੰਗਾ।
ਯਾਨੀ ਕਿ ਇਹਦੇ ਆਪਾਂ ਲਾਈਏ ਵੀ ਇਧਰਲੇ ਪਾਸਿਓਂ ਰੁੱਗ ਲਾਉਣਾ ਤੇ ਇਧਰੋਂ ਹੋ ਤੱਕ ਮਾਰੀ ਜਾਂਦਾਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ, ਜਿਵੇਂ ਡੈਰੀ ਫਾਰਮਾਂ ਦੇ ਵਿੱਚ ਦੇਖਦੇ ਨਾਲ ਦੇ ਪਏ ਹੁੰਦੇ ਆ, ਹਨਾ।
ਹਾਂਜੀ ਹਾਂਜੀ।
ਤੇ ਆਹ ਕਿਹੜੇ ਡੈਰੀ ਫਾਰਮ ਵਾਸਤੇ ਆ ਬਾਈ? ਛੋਟਾ ਜਿਹਾ ਬੱਚਾ ਜਿਹਾ ਹੈ ਮੈਂ ਹੈ।
ਇਹ ਬਾਈ ਜੀ ਸਪੈਸ਼ਲ ਨਾ ਕੈਨੇਡਾ ਕੈਨੇਡਾ ਜਾਣੀਆਂ ਇਹ ਦਸ ਮਸ਼ੀਨਾਂ ਆਪਣੀਆਂ।
ਆਹਾ, ਪਤੰਦਰੋਂ
ਹਾਂਜੀ ਹਾਂਜੀ ਹਾਂਜੀ। ਇਹ ਇਹ ਸਾਗ ਸਾਗ ਵਾਸਤੇ ਬਣਾਈਆਂ ਸਪੈਸ਼ਲ।
ਅਰੇ ਸਾਗ ਵਾਸਤੇ।
ਹਾਂਜੀ ਹਾਂਜੀ।
ਠੀਕ ਹੈ,
ਆਪਣੇ ਕੋਲੇ ਆਰਡਰ ਆਇਆ ਸੀਗਾ ਇੱਥੋਂ ਲੁਧਿਆਣੇ ਤੋਂ ਆ ਬਾਈ ਜੀ, ਉਹਨਾਂ ਨੇ ਭੇਜਣੀਆਂ ਇਹ।
ਠੀਕ ਹੈ। ਵੀ ਕੈਨੇਡਾ ਦੇ ਵਿੱਚ ਮੱਕੀ ਦੀ ਰੋਟੀ, ਸਰੋਂ ਦਾ ਸਾਗ ਜਿਹੜਾ ਬਣੂ ਉਹਨਾਂ ਵਾਸਤੇ।
ਹਾਂ, ਇਹ ਸਪੈਸ਼ਲ ਜਿਹੜੇ ਆਪਣੇ ਪੰਜਾਬੀ ਕਮਿਊਨਿਟੀ ਦੇ ਬੈਠੇ ਬੰਦੇ, ਤੇ ਜਦੋਂ ਵੀ ਉੱਥੇ ਨਗਰ ਕੀਰਤਨ ਹੁੰਦਾ ਜਾਂ ਗੁਰਦੁਆਰਾ ਸਾਹਿਬ 'ਚ, ਤੇ ਉੱਥੇ ਫਿਰ ਉਹਨਾਂ ਨੂੰ ਬਹੁਤ ਚਾਅ ਹੁੰਦਾ ਵੀ ਆਪਾਂ ਇਹ ਸਾਗ ਦਾ ਜਿਹੜਾ ਲੰਗਰ ਆਪਾਂ ਇਹ ਲਾਉਣਾ ਗਾ ਜੀ।
ਹਾਂ ਹਾਂ ਹਾਂ, ਬਿਲਕੁਲ ਜੀ। ਵਿਆਹਾਂ ਦੇ ਵਿੱਚ ਪ੍ਰੋਗਰਾਮ ਹੁੰਦਾ ਜਾਂ ਕੋਈ। ਹਾਂ, ਬਿਲਕੁਲ ਜੀ, ਬਿਲਕੁਲ। ਵਾਹ ਜੀ ਵਾਹ ਬਾਈ, ਕਿਆ ਬਾਤ ਹੈ ਯਾਰ, ਕਮਾਲ ਕਰਤੀ। ਤੇ ਨਾਲ ਹੀ ਮੈਂ ਦੇਖਿਆ ਵੀ ਜੇ ਕਿਸੇ ਵੀਰ ਨੇ ਇਹ ਕਰਨਾ ਤਾਂ ਬੱਕਰੀਆਂ ਵਾਸਤੇ, ਆਪਾਂ ਕਹਿ ਦਈਏ ਬੱਕਰੀਆਂ ਵਾਸਤੇ ਹੀ ਵਰਤ ਸਕਦੇ।
ਬੱਕਰੀਆਂ ਵਾਸਤੇ ਆ ਆਹ ਮਾਡਲ ਲੈ ਕੇ ਜਾਂਦੇ ਆ ਜੀ।
ਅੱਛਾ,
ਜਿੰਨੇ ਵੀ ਗੋਟ ਫਾਰਮ ਪੰਜਾਬ 'ਚ ਖੁੱਲ ਰਹੇ ਆ ਹੁਣ, ਜ਼ਿਮੀਂਦਾਰਾਂ ਦੇ ਆਪਣਾ ਟ੍ਰੈਂਡ ਹੀ ਹੈ, ਮਤਲਬ ਵੀ ਗੋਟ ਫਾਰਮ ਬਹੁਤ ਖੁੱਲ ਰਹੇ ਆ, ਉਹਨਾਂ ਵਾਸਤੇ ਆ ਸਪੈਸ਼ਲ ਲੈ ਕੇ ਜਾਂਦੇ ਆ ਜੀ ਇਹ।
ਹਾਂ ਜੀ, ਬਿਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ, ਯਾਨੀ ਬੱਕਰੀਆਂ ਵਾਸਤੇ ਸਪੈਸ਼ਲ ਆ ਗਿਆ, ਦੋ ਚਾਰ ਪਸ਼ੂਆਂ ਵਾਸਤੇ ਹੋਰ ਸਪੈਸ਼ਲ ਹੈ, ਤੇ ਉਦੋਂ ਵੱਡਿਆਂ ਲਈ ਹੋਰ ਸਪੈਸ਼ਲ ਆ ਗਿਆ, ਜਿਹਦੇ ਕੋਲੇ ਪੰਦਰਾਂ ਅਠਾਰਾਂ ਪਸ਼ੂ ਨੇ।
ਹਾਂ ਹਾਂਜੀ ਹਾਂ,
ਤੇ ਜੇ ਕਿਸੇ ਕੋਲੇ ਆਪਾਂ ਕਹਿ ਦਈਏ ਵੀ ਗਊਸ਼ਾਲਾ ਵਾਲਿਆਂ ਨੇ ਲੈ ਕੇ ਜਾਣਾ ਜਾਂ ਕਿਸੇ ਵੱਡੇ ਫਾ ਡੈਰੀ ਫਾਰਮ ਵਾਲਿਆਂ ਨੇ ਲੈ ਕੇ ਜਾਣਾ, ਤਾਂ ਉਹਨਾਂ ਲਈ ਆਹ ਮਾਡਲ ਆ ਗਿਆ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ।
ਇੱਕ ਸਭ ਤੋਂ ਵੱਡਾ ਮਾਡਲ ਬਣਦਾ ਜੀ ਆਪਣਾ, ਉਹ ਮੰਨ ਲਓ ਜਿਵੇਂ ਬਹੁਤ ਵੱਡੇ ਫਾਰਮ ਆ ਪੰਜਾਬ ਤੋਂ ਬਾਹਰ ਜਾਂ ਪੰਜਾਬ 'ਚ ਵੀ ਜੀ, ਲਗਭਗ ਵੀ ਹਜ਼ਾਰ ਪਸ਼ੂ ਆ, ਦੋ ਹਜ਼ਾਰ ਪਸ਼ੂ ਆ, ਉਹ ਸੱਤਰ ਅੱਸੀ ਕੁਇੰਟਲ ਚਾਰਾ ਕੱਢਦਾ ਘੰਟੇ ਦਾ ਜੀ, ਘੰਟੇ ਦਾ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਘੰਟੇ ਦਾ। ਠੀਕ ਹੈ,
ਲਗਭਗ ਪੰਦਰਾਂ ਅਠਾਰਾਂ ਕੁਇੰਟਲ ਉਹਦਾ weight ਹੁੰਦਾ ਜੀ ਤੇ ਡੇਢ ਲੱਖ ਪਲੱਸ ਉਹਦੀ ਕੀਮਤ ਹੁੰਦੀ ਹੈ ਜੀ।
ਬਿਲਕੁਲ ਜੀ। ਠੀਕ ਹੈ ਜੀ।
ਤੇ ਉਹ ਟਰੈਕਟਰ ਤੇ ਵੀ ਚੱਲਦਾ ਤੇ ਮੋਟਰ ਤੇ ਵੀ ਚੱਲਦਾ।
ਹੈਗਾ ਆਪਣੇ ਕੋਲੇ ਅਵੇਲੇਬਲ ਇਸ ਟਾਈਮ?
ਨਹੀਂ, ਉਹ ਆਰਡਰ ਤੇ ਹੀ ਬਣਦੇ ਆ ਸਰ, ਉਹ ਬਹੁਤ ਵੱਡਾ ਹਾਂ ਸਿਸਟਮ ਹੁੰਦਾ ਉਹਦਾ, ਤੇ ਉਹ ਆਰਡਰ ਆਉਂਦੇ ਆ, ਆਪਾਂ ਉਦੋਂ ਬਣਾ ਕੇ।
ਅੱਛਾ, ਉਹ ਆਰਡਰ ਦੀ ਬਣਦਾ। ਠੀਕ ਹੈ, ਵੀ ਉਹ ਜਿਹਨੂੰ ਆਪਾਂ ਕਹੀਏ ਵੀ ਪੂਰਾ ਹੈਵੀ ਡਿਊਟੀ ਹੈਗਾ, ਵੀ ਜ਼ਿਆਦਾ ਪਸ਼ੂ ਹੋਣ, ਜਿਵੇਂ ਸੌਆਂ ਦੇ ਹਿਸਾਬ ਤੇ ਹੋ ਗਏ ਤਾਂ ਉਵੇਂ ਉਹ ਹੈਗਾ।
ਹਾਂ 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 ਬਿਲਕੁਲ, ਹਾਂਜੀ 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 ਬਿਲਕੁਲ। ਟਰਾਲੀ ਭਰਨੀ ਆ ਤਾਂ ਖੱਡੇ ਨੂੰ ਟਰਾਲੀ ਭਰ ਦੇਣੀ ਆ ਉਹਨੇ ਜੀ, ਜੇ ਉਹ ਨੀਚੇ ਰੱਖਣਾ ਆਪਾਂ ਤਾਂ ਥੱਲੇ ਸੁੱਟ ਦਿੰਦਾ ਕੋਈ।
ਠੀਕ ਹੈ, ਹਾਂ ਬਿਲਕੁਲ। ਜਿਵੇਂ ਆਪਾਂ ਗੱਲ ਕਰੀਏ ਬਾਈ ਪੰਜਾਬ ਤੋਂ ਬਾਹਰ, ਜਿਵੇਂ ਰਾਜਸਥਾਨ ਵਗੈਰਾ ਜਾਂ ਕਿਤੇ ਹੋਰ, ਜਾਂ ਕਿਤੇ ਸੰਤਾਂ ਦੀਆਂ ਗਊਆਂ ਰੱਖੀਆਂ ਹੁੰਦੀਆਂ ਨੇ ਜਿੱਥੇ ਸੌਆਂ ਦੇ ਹਿਸਾਬ ਤੇ ਹੁੰਦੀਆਂ ਨੇ, ਉੱਥੇ ਉਹ ਚੀਜ਼ ਕੰਮ ਕਰਦੀ ਆ, ਹਨਾ?
ਹਾਂ, ਉਹ ਲੈ ਕੇ ਜਾਂਦੇ ਆ ਜੀ। ਬਿਲਕੁਲ ਬਿਲਕੁਲ।
ਬਿਲਕੁਲ। ਬਾਈ ਇਹਨਾਂ ਤੇ ਕੋਈ ਸਬਸਿਡੀ ਵਗੈਰਾ ਵੀ ਸਰਕਾਰ ਵੱਲੋਂ ਹੁੰਦੀ ਹੈ?
ਸਬਸਿਡੀ ਹੈਗੀ ਹੈ ਜੀ, ਪੰਜਾਬ 'ਚ ਹੈ ਨਹੀਂ ਆਪਣੇ ਹਜੇ ਫਿਲਹਾਲ, ਆਉਣ ਵਾਲੇ ਟਾਈਮ 'ਚ ਕੱਢਦੇ ਸਰਕਾਰ ਤਾਂ ਪਤਾ ਨਹੀਂ, ਕਿਉਂਕਿ ਇਹ ਯੂਨੀਵਰਸਿਟੀ ਤੋਂ ਪਾਸ ਆ ਜੀ ਆਪਣਾ ਮਾਡਲ ਪਾਸ ਆ।
ਠੀਕ ਹੈ, ਠੀਕ ਹੈ, ਪਾਸ ਹੈਗਾ।
ਇਹ ਤੇ ਪੰਜਾਹ ਪਰਸੈਂਟ ਤੱਕ ਘੱਟੋ ਘੱਟ ਸਬਸਿਡੀ ਹੁੰਦੀ ਹੈ ਹਰ ਇੱਕ ਸਟੇਟ 'ਚ।
ਠੀਕ ਹੈ, ਠੀਕ ਹੈ। ਪਰ ਭਰਾਵੋ ਫਿਰ ਮੈਂ ਤੁਹਾਨੂੰ ਦੱਸਦਾ ਗੱਲ ਵੀ ਜੇ ਯੂਨੀਵਰਸਿਟੀ ਤੋਂ ਪਾਸ ਆ ਨਾ ਬਾਈ, ਜੇ ਪੰਜਾਬ ਸਰਕਾਰ ਵੱਲੋਂ ਨਹੀਂ ਸਬਸਿਡੀ ਹੈਗੀ ਤਾਂ ਜਿਹੜੇ ਸੈਂਟਰ ਦੀਆਂ ਕਈ ਸਕੀਮਾਂ ਹੁੰਦੀਆਂ ਨੇਗੀਆਂ ਨਵਾਂ, ਹਾਂ ਬਿਲਕੁਲ, ਇਹਨਾਂ ਥਰੂ ਵੀ ਸਬਸਿਡੀ ਆ ਜਿਹੜੀ ਆਪਾਂ ਉਹ ਕਰ ਸਕਦੇ ਹਾਂਗੇ।
ਹੁੰਦੀਆਂ ਜੀ, ਹੁੰਦੀਆਂ ਹੁੰਦੀਆਂ, ਜਿਵੇਂ ਆਪਣੇ ਵੇਰਕਾ ਵਾਲੇ ਹੋ ਗਏ ਜਾਂ ਨੈਸਲੇ ਵਾਲੇ ਹੋ ਗਏ, ਇਹਨਾਂ ਥਰੂ ਵੀ ਸਬਸਿਡੀ ਮਿਲ ਜਾਂਦੀ ਹੈ।
ਤੇ ਆ ਜਾਓ ਬਾਈ, ਤੁਹਾਨੂੰ ਨਾਲ ਜਾਂਦੇ ਜਾਂਦੇ ਦਿਖਾ ਦਈਏ ਵੀਡੀਓ, ਆਪਾਂ ਬਾਹਲੀ ਲੰਬੀ ਨਹੀਂ ਲੈ ਕੇ ਜਾਂਦੇ। ਵੀ ਆਹ ਇੱਧਰਲੇ ਪਾਸੇ ਬਾਈ ਹੋਰੀ ਕੰਮਕਾਰ ਕਰੀ ਜਾਂਦੇ ਨੇ, ਤੇ ਆਹ ਚਾਦਰ ਵਗੈਰਾ ਬਾਈ ਇਹ ਵਰਤਦੇ ਹੋ ਹੈ ਇਹਨਾਂ ਲਈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਉਧਰ ਦੇਖ ਲਓ ਭਰਾਵੋ, ਬਿਲਕੁਲ ਜੀ, ਖਰਾਦ ਵਗੈਰਾ ਸਾਰਾ ਕੁਝ ਬਾਈ, ਤੇ ਸਾਰਾ ਕੁਝ ਰਾਅ ਮਟੀਰੀਅਲ ਆ ਜਿਹੜਾ ਤੇ ਆਹ ਪਿਆ ਗਾ ਬਾਈ ਜੀ, ਬਿਲਕੁਲ ਗਰਾਰੀਆਂ ਗਰੂਰੀਆਂ ਬਾਈ ਸਾਰਾ ਕੁਝ ਹਨਾ।
ਆਹ ਸਾਰਾ ਮਟੀਰੀਅਲ ਪਿਆ ਜੀ, ਰਾਅ ਮਟੀਰੀਅਲ ਬਹੁਤ ਹਾਈ ਕੁਆਲਿਟੀ ਦਾ ਹੁੰਦਾ ਜੀ।
ਤੇ ਬਹੁਤ ਸੋਹਣਾ ਆਪਾਂ ਕਹੀਏ ਵੀ ਬਾਈ ਹੋਰਾਂ ਦਾ ਕੰਮ ਕਰ ਰਹੇ ਨੇ। ਤੇ ਕੱਲੀ ਕੱਲੀ ਚੀਜ਼ ਤੁਸੀਂ ਦੇਖੋ ਵੀ ਇੱਥੇ ਤਿਆਰ ਹੋ ਕੇ ਆਪਦੇ ਕੋਲੇ ਫੇਰ ਮੈਨੂਫੈਕਚਰਿੰਗ ਜ਼ੋਨ ਬਣਦਾ। ਜਿਵੇਂ ਇੱਥੋਂ ਇਹਨਾਂ ਦੀ, ਇੱਧਰੋਂ ਦਿਖਾਓ ਜੀ, ਜਿਵੇਂ ਇੱਥੋਂ ਭਰਾਵੋ ਤੁਸੀਂ ਐਂ ਲਾ ਲਓ ਵੀ ਮਸ਼ੀਨ ਬਣਨੀ ਸ਼ੁਰੂ ਹੋ ਗਈ, ਬਲੇਡ ਵਗੈਰਾ ਜਿਹੜੇ ਬਾਈ ਨੇ ਦਿਖਾਏ ਨੇ, ਆਹ ਚੀਜ਼ਾਂ ਨੇਗੀਆਂ ਉਹ ਹੈ।
ਆਹ ਬੈਰਿੰਗ ਹੈ ਜੀ ਹਾਈਟੈਕ, ਠੀਕ ਹੈ ਜੀ, ਜੂਸੀ ਬੈਰਿੰਗ ਹੁੰਦੇ ਆ, ਕੋਈ ਗਰੀਸ ਕਰਨ ਦੀ ਲੋੜ ਨਹੀਂ ਆਪਾਂ ਨੂੰ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਸੀਲ ਵਾਲੇ ਹੁੰਦੇ ਹੈਗੇ, ਲਾਈਫ ਬਹੁਤ ਹੁੰਦੀ ਹੈ ਜੀ ਇਹਨਾਂ ਦੀ।
ਹਾਂ, ਇਹ ਬੈਰਿੰਗਾਂ ਦਾ ਜੀ ਬਿਲਕੁਲ ਵੱਡੇ ਵੱਡੇ, ਤੁਸੀਂ ਐਂ ਲਾ ਲਓ ਵੀ ਮੱਕੀ ਦਾ ਅਚਾਰ ਪਾਉਣ ਵਾਲੀਆਂ ਮਸ਼ੀਨਾਂ ਜਾਂ ਹੋਰ ਉਹਨਾਂ ਦੇ ਵਿੱਚ ਇਹ ਵਰਤੇ ਜਾਂਦੇ ਹੈਗੇ। ਵੀ ਬਾਈ ਨਹੀਂ ਕੁਆਲਿਟੀ ਨਾਲ ਨਹੀਂ ਕੋਈ ਸਮਝੌਤਾ ਕਰਨਾ ਬਾਈ ਪੂਰਾ, ਹਨਾ?
ਨਾ ਨਾ ਜੀ, ਮਤਲਬ ਹੀ ਨਹੀਂ,
ਬਿਲਕੁਲ ਜੀ। ਇੱਥੇ ਆ ਕੇ ਭਰਾਵੋ ਇਹ ਇੰਨੀ ਕੁ ਮਸ਼ੀਨ ਬਣ ਗਈ, ਤੇ ਇੱਧਰ ਜਾਂਦੇ ਜਾਂਦੇ ਜਿਉਂ ਅੱਗੇ ਜਾਂਦੇ ਹੈਗੇ ਤਾਂ ਇਹਨਾਂ ਨੇ ਪੂਰੀ ਮਸ਼ੀਨ ਇਸ ਤਰ੍ਹਾਂ ਦੀ ਉਰੇ ਲਿਆ ਕੇ ਤਿਆਰ ਕਰ ਦੇਣੀ ਆ ਬਾਈ ਹੋਰਾਂ ਨੇ, ਸਾਰਾ ਅੱਗੇ ਜਾ ਕੇ ਆ ਲਾ ਕੇ ਤੇ ਇੱਥੇ ਆ ਕੇ ਬਾਈ ਜਮਾ ਕੰਪਲੀਟ ਹੋ ਜਾਂਦੀ ਆ ਹੈ।
ਕੰਪਲੀਟ ਹੋ ਜਾਂਦੀ ਹੈ ਜੀ।
ਬਿਲਕੁਲ। ਤੇ ਰੰਗ ਵਗੈਰਾ ਉਧਰਲੇ ਪਾਸੇ ਕਰਦੇ ਹੋਗੇ?
ਹਾਂ, ਰੰਗ ਵਾਲਾ ਜ਼ੋਨ ਅੱਡ ਹੈ ਜੀ ਆਪਣਾ।
ਬਿਲਕੁਲ ਜੀ, ਬਿਲਕੁਲ।
ਔਰ ਇੰਡੀਆ ਦਾ ਕੋਈ ਹਿੱਸਾ ਨਹੀਂ ਜਿੱਥੇ ਆਪਣੀ ਮਸ਼ੀਨ ਜਾਂਦੀ ਨਹੀਂ ਜੀ। ਹਰ ਇੱਕ ਸਟੇਟ 'ਚ ਆਪਣੇ ਡਿਸਟ੍ਰੀਬਿਊਟਰ ਹੈ ਜੀ, ਤੇ ਹਰ ਇੱਕ ਸਟੇਟ ਤੇ ਆਪਾਂ ਪਾਸ ਆ, ਮਤਲਬ ਐਗਰੀਕਲਚਰ ਅੰਪੈਨਲਮੈਂਟ ਤੇ ਆ ਸਬਸਿਡੀ ਵਾਸਤੇ ਜੀ।
ਠੀਕ ਆ ਬਾਈ, ਠੀਕ ਹੈ, ਠੀਕ ਹੈ, ਬਿਲਕੁਲ ਜੀ,
ਜਿਵੇਂ ਆਪਣਾ ਉੜੀਸਾ ਹੋ ਗਿਆ ਜੀ, ਕਰਨਾਟਕਾ ਹੋ ਗਿਆ, ਤਾਮਿਲਨਾਡੂ ਹੋ ਗਿਆ, ਇਹ ਸਾਰੀਆਂ ਸਟੇਟਾਂ 'ਚ ਆਪਣੀਆਂ ਸਰਕੂਲੇਟ ਹੋਈਆਂ ਵੀਆਂ ਜੀ ਮਸ਼ੀਨ ਜੀ।
ਹਾਂਜੀ, ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ। ਤੇ ਭਰਾਵੋ ਹੁਣ ਮੈਂ ਗੱਲ ਕਰਦਾ ਬਾਈ ਨੂੰ ਪੁੱਛਦਾ ਵੀ ਬਾਈ ਆਪਣੀ ਲੋਕੇਸ਼ਨ ਜਿਹੜੀ ਹੈ ਇਹ, ਵੀ ਬੰਦੇ ਨੇ ਪਹੁੰਚਣਾ ਹੋਵੇ, ਵੀ ਕਈ ਵਾਰ ਵੀਰਾਂ ਨੂੰ ਮਨ ਹੁੰਦਾ ਵੀ ਯਾਰ ਅਸੀਂ ਤਾਂ ਜਾ ਕੇ ਦੇਖ ਕੇ ਆਈਏ, ਹਨਾ, ਜਿਹੜੇ ਮੰਨ ਲਓ ਪੰਜਾਬ ਵਾਲੇ ਨੂੰ ਉਰੇ ਆ ਜਾਣਗੇ ਜਾਂ ਆਰਡਰ ਤੇ ਫੋਨ ਕਰਕੇ ਮੰਗਵਾ ਸਕਦਾ।
ਜੀ ਹਾਂਜੀ, ਬਿਲਕੁਲ ਬਿਲਕੁਲ। ਇਹ ਤਾਂ ਤੁਹਾਡੀ ਗੱਲ ਵਿੱਚ, ਸੌਰੀ, ਸਾਡਾ ਚਾਅ ਹੀ ਰਹਿ ਜਾਂਦਾ ਜੀ ਵੀ ਸਾਡੇ ਕੋਲੇ ਕੋਈ ਪਹੁੰਚਦਾ ਨਹੀਂਗਾ।
ਹੂੰ, ਅੱਛਾ,
ਬਿਲਕੁਲ ਸਾਰਾ ਮਾਲ ਫੋਨ ਤੇ ਹੀ ਜਾਂਦਾ ਗਾ। ਪਰ ਅਸੀਂ ਕਹਿੰਦੇ ਹੁੰਦੇ ਆ ਵੀ ਚਲੋ ਸਾਡੇ ਕੋਲੇ ਇੱਕ ਵਾਰੀ ਆਓ, ਵਿਜ਼ਿਟ ਕਰੋ ਜੀ, ਵੇਖੋ ਸਾਡਾ ਸਿਸਟਮ ਕੀ ਹੈਗਾ, ਤੇ ਥੋੜ੍ਹੀ ਸਾਡੀ ਜ਼ਿੰਮੇਵਾਰੀ ਘੱਟ ਜਾਂਦੀ ਹੈ ਉਹਦੇ ਨਾਲ।
ਫੋਨ ਤੇ। ਹਾਂ, ਠੀਕ ਹੈ, ਸਹੀ ਗੱਲ ਆ ਬਾਈ,
ਉਹਦੇ ਨਾਲ ਇਹ ਹੋ ਜਾਂਦਾ ਵੀ ਚਲੋ ਵੇਖ ਕੇ ਚੀਜ਼ ਲੈਤੀ ਹੈ ਬੰਦੇ ਨੇ, ਸਾਡੇ ਵੀ ਜਿਹੜਾ ਬੋਝ ਆ ਉਹ ਘੱਟ ਜਾਂਦਾ।
ਬਿਲਕੁਲ।
ਤੇ ਪਰ ਜ਼ਿਆਦਾਤਰ ਨੜਿੰਨਵੇਂ ਪਰਸੈਂਟ ਸਾਨੂੰ ਫੋਨ ਹੀ ਕਰਦੇ ਆ ਜੀ, ਤੇ ਜੋ ਲੋਕੇਸ਼ਨ ਉਹ ਦੱਸਦੇ ਆ ਉਸ ਲੋਕੇਸ਼ਨ ਤੇ ਜਾ ਵੜਦਾ।
ਹਾਂ, ਠੀਕ ਹੈ,
ਤੇ ਜਿਹੜੀ ਆਪਣੀ ਲੋਕੇਸ਼ਨ ਐਟ ਪ੍ਰੈਜ਼ੈਂਟ ਇਹ ਹੈਗੀ ਹੈ ਜੈਤੋ ਮੰਡੀ ਜੀ, ਜ਼ਿਲ੍ਹਾ ਫਰੀਦਕੋਟ ਆ, ਸ਼ਹਿਰ ਦਾ ਨਾਮ ਜੈਤੋ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਤੇ ਜਿਹੜੀ ਲੋਕੇਸ਼ਨ ਆ ਫੈਕਟਰੀ ਹੈਗੀ ਆ ਉਹ ਬਿਸ਼ਨੰਦੀ ਰੋਡ ਤੇ ਹੈ ਜੀ, ਨੇੜੇ ਰੇਲਵੇ ਫਾਟਕ, ਸਾਹਮਣੇ ਰੇਲਵੇ ਰੇਲਵੇ ਲਾਈਨ, ਠੀਕ ਹੈ ਜੀ।
ਬਿਸ਼ਨੰਦੀ ਰੇਲਵੇ ਲਾਈਨ ਆ ਜੀ, ਬਿਲਕੁਲ ਜੀ।
ਤੇ ਬਿਸ਼ਨੰਦੀ ਰੋਡ ਜੈਤੋ ਇਹ ਆਪਣਾ ਹੈਗੀ ਹੈ ਜੀ ਫੈਕਟਰੀ।
ਠੀਕ ਹੈ ਵੀਰੇ। ਤੇ ਇਹਦਾ ਬਈ ਪੇਮੈਂਟ ਵਗੈਰਾ ਦਾ ਕੀ ਸਿਸਟਮ ਹੁੰਦਾਗਾ, ਵੀ ਕੈਸ਼ ਔਨ ਡਿਲੀਵਰੀ ਹੁੰਦੀ ਹੈ ਜਾਂ ਕਿਵੇਂ?
ਸਾਰੇ ਵੇ ਹੀ ਖੁੱਲ੍ਹੇ ਆ ਜੀ ਜ਼ਿਮੀਂਦਾਰਾਂ ਵਾਸਤੇ, ਠੀਕ ਹੈ ਜੀ।
ਠੀਕ ਹੈ,
ਸਾਡੇ ਜਿਹੜੇ ਬੰਦੇ ਛੱਡਣ ਜਾਂਦੇ ਆ ਜੀ, ਉਹ ਨਾਰਮਲ ਚਾਰਜਸ ਲੈਂਦੇ ਹੈਗੇ ਸਭ ਤੋਂ ਘੱਟ, ਜਿਵੇਂ ਮੋਟਰਸਾਈਕਲ ਰੇਹੜੇ ਵਾਲੇ ਹੋ ਗਏ, ਥਰੀ ਵੀਲਰ ਵਾਲੇ ਹੋ ਗਏ, ਨਾ ਮਾਤਰ।
ਹਾਂਜੀ, ਹਾਂ
ਮਤਲਬ ਜੇ ਮੰਨ ਲਓ ਜੇ ਕੋਈ ਜ਼ਿਮੀਂਦਾਰ ਚੱਲ ਕੇ ਵੀ ਆਉਂਦਾ, ਉਹਦੀ ਗੱਡੀ ਨਾਲੋਂ ਵੀ ਘੱਟ ਖਰਚਾ ਪੈਂਦਾ ਜੀ।
ਹਾਂ, ਘੱਟ ਖਰਚੇ 'ਚ ਪਹੁੰਚ ਹੋ ਜਾਂਦੀ ਹੈ।
ਹਾਂ, ਤੇ ਇਹਨਾਂ ਦੀ ਜ਼ਿੰਮੇਵਾਰੀ ਸਾਡੀ ਇਹ ਫਿਕਸ ਕੀਤੀ ਹੋਈ ਆ ਵੀ ਜਾ ਕੇ ਚਲਾ ਕੇ, ਚਾਰਾ ਕਤਰਾ ਕੇ, ਚੈੱਕ ਕਰਾ ਕੇ ਆਉਣੀ ਹੈ।
ਠੀਕ ਹੈ, ਵੀ ਜਾ ਕੇ ਚੈੱਕ ਪਾਸ ਕਰਵਾ ਦਿਓ ਵੀ।
ਹਾਂ, ਚੈੱਕ ਕਰਾ ਕੇ ਜ਼ਿਮੀਂਦਾਰ ਆਪ ਕਹਿੰਦਾ ਵੀ ਹਾਂ ਠੀਕ ਹੈ ਜੀ, ਓਕੇ ਆ।
ਹਾਂ, ਬਿਲਕੁਲ,
ਤੇ ਇਹ ਨਹੀਂ ਵੀ ਅਸੀਂ ਵੀ ਅਸੀਂ ਛੱਡਿਆਂ ਦੀ ਚੱਲੇ ਨਾ ਚੱਲੇ, ਉਹ ਗੱਲ ਨਹੀਂ ਹੈਗੀ ਜੀ।
ਹਾਂ, ਬਿਲਕੁਲ,
ਇਨ ਫਿਊਚਰ ਕੋਈ ਵੀ ਸਪੇਅਰ ਪਾਰਟ ਦੀ ਜ਼ਰੂਰਤ ਪੈਂਦੀ ਹੈ ਕਿਤੇ ਵੀ ਜੀ, ਇਕੱਲੇ ਪੰਜਾਬ 'ਚ ਨਹੀਂ, ਆਲ ਇੰਡੀਆ 'ਚ ਸਾਡਾ ਜਾਂਦਾ ਇਹ।
ਹਾਂ, ਠੀਕ ਹੈ,
ਜਦੋਂ ਮਰਜ਼ੀ ਫੋਨ ਕਰੋ, ਸਾਰਾ ਤਿਆਰ ਕੀਤਾ ਕਰਾਇਆ ਸਪੇਅਰ ਪਾਰਟ ਮਿਲੂਗਾ ਜੀ। ਤੁਸੀਂ ਇਹਦੇ ਮਿਸਤਰੀ ਖੁਦ ਹੀ ਹੋ, ਜਿਹੜਾ ਸਮਾਨ ਜਿੰਨਾ ਕੁ ਖਰਾਬ ਹੁੰਦਾ ਉਨਾ ਹੀ ਨਿਕਲਣਾ, ਉਨਾ ਹੀ ਪੈ ਜਾਣਾ ਜੀ।
ਬਿਲਕੁਲ, ਹਾਂਜੀ, ਬਿਲ ਬਿਲਕੁਲ ਜੀ, ਬਿਲਕੁਲ। ਮੰਨ ਲਓ ਵੀ ਬਹੁਤ ਥੋੜਾ ਸਿਸਟਮ ਹੈਗਾ, ਜਿੰਨਾ ਕੁ ਖੋਲਿਆ ਉਨਾ ਕੁ ਬੰਦਾ ਆਪ ਘਰ ਹੀ ਲਾ ਸਕਦਾ ਹਨਾ।
ਹਾਂ ਉਹ ਹਾਂਜੀ, ਬਿਲਕੁਲ ਬਿਲਕੁਲ।
ਬਿਲਕੁਲ ਜੀ, ਬਿਲਕੁਲ। ਸੋ ਭਰਾਵੋ, ਉੱਪਰ ਬਾਈ ਹੋਰਾਂ ਨੇ ਨੰਬਰ ਪਾਏ ਪਏ ਨੇ, ਦੇਖ ਸਕਦੇ ਹੋ ਪੂਰੀ ਵੀਡੀਓ ਦੇ ਵਿੱਚ। ਦੇਖੋ, ਬਹੁਤ ਸੋਹਣੀ ਚੀਜ਼ ਹੈਗੀ ਤੇ ਬਾਈ ਦਾ ਪੂਰੇ ਇੰਡੀਆ ਦੇ ਵਿੱਚ ਆਪਾਂ ਕਹੀਏ ਵੀ ਵਰਲਡ ਲੈਵਲ ਤੇ ਗੱਲਾਂ ਹੋ ਰਹੀਆਂ ਨੇ। ਜਿਵੇਂ ਹੁਣ ਕੈਨੇਡਾ ਦੇ ਵਿੱਚ ਮਸ਼ੀਨਾਂ ਜਾ ਰਹੀਆਂ ਨੇ, ਵੱਡੀ ਗੱਲਬਾਤ ਆ, ਉਹ ਤਾਂ ਹੀ ਜਾ ਰਹੀਆਂ ਨੇ ਜੇ ਪੰਜਾਬ ਦੇ ਵਿੱਚੋਂ ਗੁੱਡਵਿਲ ਓਕੇ ਦੀ ਰਿਪੋਰਟ ਆ, ਹਨਾ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, Thank you ਜੀ।
ਧੰਨਵਾਦ ਸਰ। Thank.